ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀਆਂ ਮੁੱਖ ਖਬਰਾਂ। ਰਾਜੋਆਣਾ ਦੀ ਫਾਂਸੀ ਰੱਦ ਅਤੇ ਬੀਐਸਐਫ ਵਾਪਸੀ ਦੀ ਮੰਗ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਡੀਸੀ ਡਾਕਟਰ ਹਿਮਾਂਸ਼ੂ ਅਗਰਵਾਲ ਰਾਹੀਂ ਰਾਸ਼ਟਰਪਤੀ ਨੂੰ ਮੰਗ ਪੱਤਰ ਸੌਂਪ ਕੇ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਮੌਤ ਦੀ ਸਜ਼ਾ ਰੱਦ ਕਰਨ ਅਤੇ ਪੰਜਾਬ ਤੋਂ ਤੀਹ ਬੀਐਸਐਫ ਕੰਪਨੀਆਂ ਵਾਪਸ ਲੈਣ ਦੀ ਮੰਗ ਕੀਤੀ ਹੈ। ਆਗੂਆਂ ਨੇ ਕਿਹਾ ਹੈ ਕਿ ਰਾਜੋਆਣਾ ਤੀਹ ਸਾਲਾਂ ਤੋਂ ਕੈਦ ਵਿੱਚ ਹੈ ਅਤੇ ਹੁਣ ਉਸ ਨੂੰ ਫਾਂਸੀ ਦੇਣਾ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ। ਸੰਗਰੂਰ ਵਿੱਚ ਸੋਲਾਂ ਸਾਲਾ ਨਾਬਾਲਗ ਨਾਲ ਜਬਰ ਜਨਾਹ, ਹਸਪਤਾਲ ਵਿੱਚ ਦਿੱਤਾ ਲੜਕੇ ਨੂੰ ਜਨਮ। ਸੰਗਰੂਰ ਦੇ ਪਿੰਡ ਲਹਿਲ ਕਲਾਂ ਦੀ ਸੋਲਾਂ ਸਾਲਾ ਨਾਬਾਲਗ ਲੜਕੀ ਨਾਲ ਫਰਵਰੀ ਦੋ ਹਜ਼ਾਰ ਪੱਚੀ ਵਿੱਚ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਜਬਰ ਜਨਾਹ ਕੀਤਾ ਗਿਆ। ਗਿਆਰਾਂ ਅਕਤੂਬਰ ਨੂੰ ਪੇਟ ਦਰਦ ਕਾਰਨ ਸਿਵਲ ਹਸਪਤਾਲ ਸੰਗਰੂਰ ਦਾਖਲ ਹੋਈ ਪੀੜਤ ਨੇ ਇੱਕ ਲੜਕੇ ਨੂੰ ਜਨਮ ਦਿੱਤਾ। ਪੁਲਿਸ ਨੇ ਮਾਂ ਲਖਵਿੰਦਰ ਕੌਰ ਦੇ ਬਿਆਨਾਂ ਤੇ ਮੁਕੱਦਮਾ ਦਰਜ ਕਰ ਲਿਆ ਹੈ ਅਤੇ ਮੁਲਜ਼ਮਾਂ ਦੀ ਗ੍ਰਿਫਤਾਰੀ ਜਾਰੀ ਹੈ। ਅੰਮ੍ਰਿਤਸਰ ਬਾਰਡਰ ਤੇ ਬੀਐਸਐਫ ਦੀ ਵੱਡੀ ਕਾਰਵਾਈ, ਪੰਜ ਕਰੋੜ ਦੀ ਹੈਰੋਇਨ ਤੇ ਦੋ ਡਰੋਨ ਜ਼ਬਤ। ਅੰਮ੍ਰਿਤਸਰ ਸੈਕਟਰ ਵਿੱਚ ਬੀਐਸਐਫ ਨੇ ਦੋ ਵੱਖ-ਵੱਖ ਥਾਵਾਂ ਹਵੇਲੀਆਂ ਅਤੇ ਨੌਸ਼ਹਿਰਾ ਡੱਲਾ ਪਿੰਡਾਂ ਵਿੱਚ ਛਾਪੇ ਮਾਰ ਕੇ ਪੰਜ ਕਰੋੜ ਦੀ ਹੈਰੋਇਨ ਅਤੇ ਦੋ ਡਰੋਨ ਕਬਜ਼ੇ ਵਿੱਚ ਲਏ। ਇਹ ਡਰੋਨ ਦਸ ਤੋਂ ਪੰਦਰਾਂ ਕਿਲੋ ਤੱਕ ਭਾਰ ਢੋਣ ਸਮਰੱਥ ਹਨ। ਅਧਿਕਾਰੀਆਂ ਮੁਤਾਬਕ ਪਾਕਿਸਤਾਨੀ ਤਸਕਰ ਡਰੋਨਾਂ ਰਾਹੀਂ ਨਸ਼ੇ ਭੇਜ ਰਹੇ ਸਨ। ਸਰਹੱਦ ਤੇ ਹੁਣ ਪੈਟਰੋਲਿੰਗ ਹੋਰ ਵਧਾਈ ਗਈ ਹੈ। ਮੋਹਾਲੀ ਹਸਪਤਾਲ ਵਿੱਚ ਲਾਪਰਵਾਹੀ, ਅਲਗੋਜ਼ਾ ਖਿਡਾਰੀ ਕਰਮਜੀਤ ਬੱਗਾ ਦੀ ਲਾਸ਼ ਫਰੀਜ਼ਰ ਖਰਾਬੀ ਨਾਲ ਸੜੀ। ਮੋਹਾਲੀ ਦੇ ਏਮਜ਼ ਮੈਡੀਕਲ ਕਾਲਜ ਵਿੱਚ ਫਰੀਜ਼ਰ ਖਰਾਬ ਹੋਣ ਕਾਰਨ ਮਸ਼ਹੂਰ ਅਲਗੋਜ਼ਾ ਵਾਦਕ ਕਰਮਜੀਤ ਸਿੰਘ ਬੱਗਾ ਦੀ ਲਾਸ਼ ਖਰਾਬ ਹੋ ਗਈ। ਪਰਿਵਾਰ ਵਿਦੇਸ਼ ਵਿੱਚ ਹੋਣ ਕਰਕੇ ਲਾਸ਼ ਚਾਰ ਦਿਨ ਲਈ ਮੁਰਦਾ ਘਰ ਵਿੱਚ ਰੱਖੀ ਗਈ ਸੀ। ਵਾਪਸੀ ਤੇ ਪਰਿਵਾਰ ਨੇ ਲਾਸ਼ ਸੜੀ ਹੋਈ ਪਾਈ। ਹਸਪਤਾਲ ਪ੍ਰਸ਼ਾਸਨ ਨੇ ਬਿਜਲੀ ਕੱਟ ਅਤੇ ਫਰੀਜ਼ਰ ਕੋਇਲ ਖਰਾਬੀ ਨੂੰ ਕਾਰਨ ਦੱਸਿਆ ਹੈ। ਇਸ ਲਾਪਰਵਾਹੀ ਨੇ ਸਿਹਤ ਪ੍ਰਣਾਲੀ ਤੇ ਗੰਭੀਰ ਸਵਾਲ ਖੜ੍ਹੇ ਕੀਤੇ ਹਨ। ਹਰਸਿਮਰਤ ਕੌਰ ਬਾਦਲ ਦਾ ਗਾਂਧੀ ਪਰਿਵਾਰ ਤੇ ਹਮਲਾ, ਸ੍ਰੀ ਦਰਬਾਰ ਸਾਹਿਬ ਤੇ ਟੈਂਕਾਂ ਨਾਲ ਹਮਲਾ ਅਮਾਫ਼ੀਯੋਗ ਪਾਪ। ਅਕਾਲੀ ਦਲ ਦੀ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਨੇ ਪੀ ਚਿਦੰਬਰਮ ਦੇ ਬਿਆਨ ਮਗਰੋਂ ਕਾਂਗਰਸ ਅਤੇ ਗਾਂਧੀ ਪਰਿਵਾਰ ਤੇ ਤਿੱਖਾ ਹਮਲਾ ਕੀਤਾ। ਉਨ੍ਹਾਂ ਕਿਹਾ ਕਿ ਇੰਦਰਾ ਗਾਂਧੀ ਨੇ ਸ੍ਰੀ ਦਰਬਾਰ ਸਾਹਿਬ ਤੇ ਟੈਂਕਾਂ ਨਾਲ ਹਮਲਾ ਕਰਵਾ ਸਿੱਖ ਕੌਮ ਦੇ ਮਨ ਤੇ ਅਮਿੱਟ ਜ਼ਖ਼ਮ ਲਾਇਆ। ਬਾਦਲ ਨੇ ਕਿਹਾ ਕਿ ਉੱਨੀ ਸੌ ਚੁਰਾਸੀ ਦੇ ਕਤਲੇਆਮ ਲਈ ਅਜੇ ਤੱਕ ਗਾਂਧੀ ਪਰਿਵਾਰ ਨੇ ਮੁਆਫ਼ੀ ਨਹੀਂ ਮੰਗੀ।